ਤੇ ਮੁੰਡਿਆਂ ਦੀ ਲੋਹੜੀ ਤਾਂ ਹਰ ਕੋਈ ਮਨਾਉਂਦਾ ਵਾ, ਸੋ ਅਸੀਂ ਖਾਸ ਕਰ ਧੀਆਂ ਦੀ ਲੋਹੜੀ ਮਨਾਉਂਦੇ ਹਾਂ, ਕਿਉਂਕਿ ਬਾਬੇ ਨਾਨਕ ਨੇ ਆਖਿਆ, ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ। ਅੱਜ ਧੀਆਂ ਨੂੰ ਮੈਂ ਸਮਝਦਾ ਵੀ ਪੁੱਤਰਾਂ ਦੇ ਵਿੱਚ ਕੋਈ ਫਰਕ ਨਹੀਂ ਰਹਿ ਗਿਆ। ਸੋ ਅੱਜ ਧੀਆਂ ਨੂੰ ਆਪਾਂ ਨੂੰ ਮੈਂ ਸਮਝਦਾ ਵੀ ਮਾਣ ਦੇਣਾ ਚਾਹੀਦਾ, ਸਤਿਕਾਰ ਦੇਣਾ ਚਾਹੀਦਾ। ਇਹੋ ਜਿਹੀ ਪੋਜੀਸ਼ਨ ਤੇ ਆ ਕੇ ਕਈ ਵਾਰ ਮੈਂ ਸਮਝਦਾ ਜੇ ਮੁੰਡੇ ਤਾਂ ਜ਼ਮੀਨਾਂ ਵਟਾਉਂਦੇ ਨੇ ਤੇ ਮਾਪਿਆਂ ਨੂੰ ਆ ਕੇ ਸ਼ਾਇਦ ਬੁੱਢੜਿਆਂ ਨੂੰ ਛੱਡ ਜਾਂਦੇ ਨੇ, ਪਰ ਧੀ ਐਂਡਲੇ ਸਮੇਂ ਤੱਕ ਮਾਂ-ਬਾਪ ਦਾ ਸਾਥ ਨਿਭਾਉਂਦੀ ਆ। ਸੋ ਅੱਜ ਆਪਾਂ ਨੂੰ ਜਿਹੜੀ ਇਹ ਭਰੂਣ ਹੱਤਿਆ, ਇਹਨੂੰ ਠੱਲ ਪਾਉਣ ਵਾਸਤੇ, ਇੱਕ ਲੋਕਾਂ ਨੂੰ ਚੰਗਾ ਮੈਸੇਜ ਦੇਣ ਵਾਸਤੇ ਵੀ ਧੀਆਂ ਤੇ ਪੁੱਤਰਾਂ ਦੇ ਵਿੱਚ ਕੋਈ ਫਰਕ ਨਹੀਂ ਹੈ। ਕਿਸੇ ਵੀ ਖੇਤਰ ਦੀ ਗੱਲ ਹੋਵੇ, ਚਾਹੇ ਸਪੋਰਟਸ ਦੀ ਗੱਲ ਹੋਵੇ, ਚਾਹੇ ਪੁਲਿਸ ਦੇ ਵਿੱਚ ਅਫਸਰਾਂ ਦੀ ਗੱਲ ਹੋਵੇ, ਚਾਹੇ ਪੋਲਿਟਿਕਸ ਦੇ ਵਿੱਚ ਗੱਲ ਹੋਵੇ, ਅੱਜ ਧੀਆਂ ਕਿਸੇ ਵੀ ਪਾਸਿਓਂ ਮੁੰਡਿਆਂ ਨਾਲੋਂ ਘੱਟ ਨਹੀਂ ਹੈ। ਸੋ ਆਪਾਂ ਨੂੰ ਬਿਲਕੁਲ ਧੀਆਂ ਤੇ ਪੁੱਤਰਾਂ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਭੇਦਭਾਵ ਨਹੀਂ ਕਰਨਾ ਚਾਹੀਦਾ। ਆਪਣੀਆਂ ਧੀਆਂ ਨੂੰ ਵੱਧ ਤੋਂ ਵੱਧ ਸਪੋਰਟ ਕਰਨਾ ਚਾਹੀਦਾ, ਉਹਨਾਂ ਨੂੰ ਸਹਿਯੋਗ ਕਰਨਾ ਚਾਹੀਦਾ ਤਾਂ ਕਿ ਉਹ ਅੱਗੇ ਆ ਕੇ ਵੱਡੇ ਵੱਡੇ ਅਹੁਦਿਆਂ ਤੇ ਆ ਸਕਣ ਤੇ ਜਿਹੜੀ ਭਰੂਣ ਹੱਤਿਆ ਇਹਨੂੰ ਠੱਲ ਪਾਈ ਜਾ ਸਕੇ। ਮੈਂ ਤੁਹਾਡੇ ਚੈਨਲ ਦੇ ਰਾਹੀਂ ਸਮੁੱਚੇ ਤੁਹਾਡੇ ਸਰੋਤਿਆਂ ਨੂੰ, ਜਿੰਨੇ ਮੈਨੂੰ ਦੇਖਦੇ ਨੇ, ਉਹਨਾਂ ਨੂੰ ਇਹ ਬੇਨਤੀ ਕਰਦਾ ਕਿ ਆਪਾਂ ਨੂੰ ਇਦਾਂ ਦੇ ਉਪਰਾਲੇ ਹਰ ਪਿੰਡ-ਪਿੰਡ ਦੇ ਵਿੱਚ ਕਰਨੇ ਚਾਹੀਦੇ ਨੇ ਤਾਂ ਕਿ ਧੀਆਂ ਤੇ ਮੁੰਡਿਆਂ ਦੇ ਵਿੱਚ ਜਿਹੜਾ ਅੰਤਰ ਆਪਣੇ ਸਮਾਜ ਦੇ ਵਿੱਚ ਇੱਕ ਬਣਾਇਆ ਹੋਇਆ, ਇਸ ਕੁਰੀਤੀ ਨੂੰ ਜਿਹੜਾ ਖਤਮ ਕੀਤਾ ਜਾ ਸਕੇ। ਸੋ ਉਸੇ ਤਹਿਤ ਹੀ ਅਸੀਂ ਜਿਹੜਾ ਇਹ ਪ੍ਰੋਗਰਾਮ ਕਰਦੇ ਹਾਂ ਤੇ ਪ੍ਰਮਾਤਮਾ ਤੋਂ ਆਸ਼ੀਰਵਾਦ ਲੈ ਕੇ ਤੇ ਵਾਹਿਗੁਰੂ ਅੱਗੇ ਅਸੀਂ ਅਰਦਾਸ ਵੀ ਕਰਦੇ ਹਾਂ, ਪ੍ਰਮਾਤਮਾ ਸਾਨੂੰ ਹੋਰ ਬਲ ਬਖਸ਼ੇ ਤਾਂ ਕਿ ਅਸੀਂ ਜਿੱਥੇ ਐਤਕੀਂ ਤਕਰੀਬਨ ਮੇਰੇ ਹਿਸਾਬ ਨਾਲ ਸੌ ਦੇ ਕਰੀਬ ਪਰਿਵਾਰ ਸੀਗੇ ਜਿਨ੍ਹਾਂ ਨੂੰ ਲੋਹੜੀ ਵੰਡੀ ਆ, ਸੋ ਅਸੀਂ ਅੱਗੇ ਤੋਂ ਵੀ ਵੱਧ ਚੜ੍ਹ ਕੇ ਹੋਰ ਜਿਹੜੇ ਇਦਾਂ ਦੇ ਉਪਰਾਲੇ ਕਰਦੇ ਰਹੀਏ।
ਸਭ ਤੋਂ ਪਹਿਲਾਂ ਇਸ ਉਪਰਾਲੇ ਬਾਰੇ ਗੱਲ ਕਰੀਏ, ਤੁਸੀਂ ਗੱਲ ਕੀਤੀ ਨੌਜਵਾਨ ਵੀਰ ਦੀ। ਸੋ ਅਸੀਂ ਜਿਵੇਂ ਉਰੇ ਨੌਜਵਾਨ ਭਰਾ ਵਾਂ, ਅਲੱਗ-ਅਲੱਗ ਪਾਰਟੀਆਂ ਤੋਂ ਸੰਬੰਧ ਕਰਦੇ ਹਾਂ। ਗੱਲ ਪਾਰਟੀ ਨਹੀਂ, ਗੱਲ ਵਿਚਾਰਧਾਰਾ ਦੀ ਆ ਵੀ ਧੀਆਂ ਨੂੰ ਪ੍ਰੈਫਰੈਂਸ ਦੇਣੀ, ਧੀਆਂ ਦਾ ਜੋ ਸ਼ੋਸ਼ਣ ਨਾ ਹੋਵੇ। ਵੀ ਸਾਡਾ ਭਰਾ ਲੱਕੀ ਉਸ ਵਿਚਾਰਧਾਰਾ 'ਤੇ ਕੰਮ ਕਰਦਾ ਵਾ, ਉਸੇ ਵਿਚਾਰਧਾਰਾ ਦੇ ਨਾਲ ਅਸੀਂ ਵੀ ਜੁੜੇ ਹੋਏ ਹਾਂ ਜੀ। ਹਰ ਬੰਦਾ ਜਿਹੜਾ ਕੋਈ ਪੜ੍ਹਿਆ ਲਿਖਿਆ ਉਹ ਐਫਰਟ ਕਰਦਾ। ਸੋ ਜਿਹੜੀ ਤੁਸੀਂ ਗੱਲ ਕਰਦੇ ਹੋ ਵੀ ਧੀਆਂ ਦੀ ਬਲੀ ਆ ਜਾਂ ਦਾਜ ਜਾਂ ਹੋਰ ਵੀ ਸ਼ੋਸ਼ਣ ਹੋ ਰਿਹਾ, ਉਹਦਾ ਮੇਨ ਕਾਰਨ ਕੀ ਆ? ਸਭ ਤੋਂ ਵੱਡਾ ਮੇਨ ਕਾਰਨ ਐਜੂਕੇਸ਼ਨ ਆ, ਲੈਕ ਆਫ ਐਜੂਕੇਸ਼ਨ ਸਭ ਤੋਂ ਵੱਡਾ ਮੇਨ ਕਾਰਨ। ਜੇਕਰ ਅਸੀਂ ਆਪਣੇ ਧੀਆਂ ਨੂੰ ਕੋਈ ਫਰਕ ਨਹੀਂ ਕਰਾਂਗੇ ਮੁੰਡਿਆਂ ਵੀ, ਜਿਵੇਂ ਆਪਾਂ ਪਿੰਡਾਂ 'ਚ ਕਹਿੰਦੇ ਵੀ ਸਰਕਾਰੀ ਸਕੂਲ ਆ ਜੀ, ਕੁੜੀਆਂ ਵਾਲਾ ਦਸਵੀਂ ਤੱਕ ਆ, ਫਿਰ ਬਾਰ੍ਹਵੀਂ ਵਾਲਾ ਉਹ ਹੋਰ ਆ, ਕੁੜੀਆਂ ਦੂਜੇ ਪਿੰਡ ਜਾਣਾ ਪੈਂਦਾ। ਫਿਰ ਉਹ ਕੁੜੀਆਂ ਦੂਜੇ ਪਿੰਡ ਕਰਕੇ ਆਪਣੀ ਜਿਹੜੀ ਸੈਕੰਡਰੀ ਐਜੂਕੇਸ਼ਨ ਤੋਂ ਵਾਂਝੀਆਂ ਰਹਿ ਜਾਂਦੀਆਂ ਨੇ। ਫਿਰ ਉਹ ਕਿੱਥੇ ਜਾਂਦੀਆਂ ਨੇ? ਉਹ ਸਿਲਾਈ ਸਿੱਖਦੀਆਂ ਜਾਂ ਪਾਰਲਰ ਦਾ ਕੋਰਸ ਕਰਦੀਆਂ ਬਸ। ਬਟ ਜਿਹੜਾ ਕਿੱਥੇ ਉਹਨੇ ਸੈਕੰਡਰੀ ਪੜ੍ਹਾਈ ਕਰਨੀ, ਫਿਰ ਉਹਨੇ ਗ੍ਰੈਜੂਏਸ਼ਨ ਕਰਨੀ, ਪੋਸਟ ਗ੍ਰੈਜੂਏਸ਼ਨ ਕਰਨੀ, ਉਹ ਤੋਂ ਵਾਂਝੀ ਰਹਿ ਗਈ। ਫਿਰ ਜਦੋਂ ਕੁੜੀ ਵਾਂਝੀ ਰਹਿ ਗਈ, ਫਿਰ ਸਿੰਪਲ ਵਿਆਹ, ਗਾਹਾਂ ਗ੍ਰਸਤੀ ਜੀਵਨ, that's all, ਖਤਮ। ਫਿਰ ਉਹਦਾ ਸ਼ੋਸ਼ਣ ਹੁੰਦੇ ਆ। ਬੱਚਿਆਂ ਦੇ ਵਿੱਚ ਕੌਨਫੀਡੈਂਸ ਜਾਂ ਧੀਆਂ ਦਾ ਪੱਧਰ ਉੱਚਾ ਕੇਵਲ ਤੇ ਕੇਵਲ ਤਾਂ ਚੱਕ ਹੋਊਗਾ ਜੇਕਰ ਧੀਆਂ ਨੂੰ ਅਸੀਂ ਪੜ੍ਹਾਵਾਂਗੇ। ਜਦੋਂ ਧੀਆਂ ਸਾਡੀਆਂ ਪੜ੍ਹ ਲਿਖਣ ਲੱਗ ਗਈਆਂ, ਧੀ ਧੀਆਂ ਪਲੱਸ ਟੂ, ਗ੍ਰੈਜੂਏਸ਼ਨ ਜਾਂ ਉੱਪਰ ਹਾਈਅਰ ਜਿਹੜੀ ਹਾਇਰ ਸਟੱਡੀਜ਼ ਜਾਣ ਲੱਗੀਆਂ, ਤਾਂ ਅੱਜ ਵੀ ਜੱਜ ਚਲੀ ਗਈਆਂ, ਜੱਜ ਨੇ, ਡਾਕਟਰ ਨੇ, ਬੀ ਐਸ ਐਫ ਐਚ ਨੇ, ਪੁਲਿਸ ਵਿੱਚ ਨੇ, ਹਰ ਮਤਲਬ ਇੰਟਰਨੈਸ਼ਨਲ ਜਿਹੜੀ ਆਰਗੇਨਾਈਜੇਸ਼ਨ, ਉਹ ਧੀਆਂ ਮੂਹਰੇ ਹੋ ਕੇ ਕੰਮ ਕਰਦੀਆਂ, ਰਿਜ਼ਲਟ ਦੇ ਵਿੱਚ ਧੀਆਂ ਅੱਵਲ ਹੁੰਦੀਆਂ ਨੇ, ਹਨਾ। ਸੋ ਇਸ ਕਰਕੇ ਜਿਹੜਾ ਜੇ ਸ਼ੋਸ਼ਣ ਹੁੰਦਾ, ਉਹਦਾ ਕਾਰਨ ਹੈਗਾ ਲੈਕ ਆਫ ਐਜੂਕੇਸ਼ਨ। ਬਟ ਅੱਜ ਕੱਲ੍ਹ ਦੇ ਲੋਕ ਬਹੁਤ ਅਵੇਅਰ ਹੋ ਗਏ, ਤਾਂ ਲੋਕ ਬੱਚਿਆਂ ਨੂੰ ਧੀਆਂ ਤੇ ਪੜ੍ਹਾਈ ਤੇ ਧਿਆਨ ਦੇਣ ਲੱਗੇ। ਬਸ ਕੇਵਲ ਤੁਸੀਂ ਬੱਚਿਆਂ ਨੂੰ ਪੜ੍ਹਾ ਲਓ, ਉਸ ਤੋਂ ਬਾਅਦ 'ਚ ਉਹਨਾਂ 'ਚ ਕੌਨਫੀਡੈਂਸ ਆ ਜਾਂਦਾ, ਫਿਰ ਸ਼ੋਸ਼ਣ ਜਾਂ ਕਿਸੇ ਕਿਸਮ ਦਾ ਉਹਨਾਂ ਤੇ ਕੋਈ ਵੀ ਧੱਕਾ ਕਦੇ ਵੀ ਨਹੀਂ ਹੋ ਸਕਦਾ। ਪੜ੍ਹਾਈ ਸਾਡੇ ਇੱਕ ਤਕੜੇ ਸਮਾਜ ਦੀ ਸਭ ਤੋਂ ਵੱਡੀ ਜਿਹੜੀ ਨੀਂਹ ਹੈ, ਤਕੜੀ ਨੀਂਹ ਹੈ, ਉਹ ਪੜ੍ਹਾਈ ਹੈ।
ਦੇਖੋ, ਧੀਆਂ ਨੂੰ ਤਾਂ ਸਮਾਜ ਦੀ ਹਮੇਸ਼ਾ ਲੋੜ ਹੁੰਦੀ ਆ, ਕਿਉਂਕਿ ਇਸ ਧੀਆਂ ਦੇ ਲਈ ਤਾਂ ਗੁਰੂ ਨਾਨਕ ਦੇਵ ਜੀ ਨੇ ਵੀ ਕਿਹਾ, ਕਿਉਂਕਿ ਉਹਨਾਂ ਨੇ ਵੀ ਬਹੁਤ ਇਸ 'ਤੇ ਜ਼ੋਰ ਦਿੱਤਾ। ਅਤੇ ਉਦੋਂ ਬਾਅਦ ਕਿਉਂਕਿ ਧੀ ਆਪਣੇ ਘਰ ਦੀ ਸਿਰਜਣਾ ਕਰਦੀ ਹੈ, ਸਮਾਜ ਦੀ ਸਿਰਜਣਾ ਕਰਦੀ ਹੈ, ਅਤੇ ਇਹਦੇ ਇਹ ਤਾਂ ਇੱਕ ਤੁਰਦੀ ਫਿਰਦੀ ਯੂਨੀਵਰਸਿਟੀ ਹੁੰਦੀ ਹੈ। ਜੋ ਚੀਜ਼ ਬੰਦਾ ਕਿਤੋਂ ਸਿੱਖਦਾ, ਜਦੋਂ ਪੈਦਾ ਹੁੰਦਾ ਤਾਂ ਪਹਿਲੀ ਜਿਹੜੀ ਉਹਦੀ ਲਰਨਿੰਗ ਆ ਉਹ ਆਪਣੀ ਮਾਂ ਤੋਂ ਹੁੰਦੀ ਆ, ਕਿਉਂਕਿ ਮਾਂ ਪਹਿਲਾਂ ਧੀ ਸੀਗੀ। ਅਤੇ ਇਸੇ ਤਰ੍ਹਾਂ ਅੱਗੇ ਦੀ ਅੱਗੇ ਇਹ ਚੱਲਦਾ ਰਹਿੰਦਾ ਅਤੇ ਬਹੁਤ ਅੱਛੀ ਐਫਰਟ ਹੈ ਅਤੇ ਆਪਾਂ ਨੂੰ ਇਹਦੇ ਲਈ ਜ਼ਿਆਦਾ ਤੋਂ ਜ਼ਿਆਦਾ ਜ਼ੋਰ ਦੇਣਾ ਚਾਹੀਦਾ, ਕਿਉਂਕਿ ਅਗਰ ਅਸੀਂ ਇਸ ਪਾਸੇ ਨੂੰ ਨਹੀਂ ਚੱਲਾਂਗੇ ਤਾਂ ਸਾਡਾ ਸਮਾਜ ਬਿਲਕੁਲ ਗਰਕ ਹੋ ਜਾਊਗਾ।